ਸਰ, ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ। ਮੇਰੀ ਗੱਡੀ ਦਾ ਨੰਬਰ ਹੈਗਾ PB 10 HU 5476। 16 ਤਰੀਕ ਨੂੰ ਮੈਂ ਇੱਥੇ ਡਿਊਟੀ ਤੇ ਹਾਜ਼ਰ ਸੀ। ਗੱਡੀ ਮੇਰੀ ਘਰ ਵਿੱਚ ਖੜੀ ਹੋਈ ਸੀ। ਘਰੇ ਖੜੀ ਹੋਈ ਗੱਡੀ ਦਾ 1000 ਰੁਪਏ ਦਾ ਹੈਲਮਟ ਨਾ ਪਹਿਨਣ ਦਾ ਚਲਾਨ ਕੱਟ ਦਿੱਤਾ ਗਿਆ ਜੀ।
ਅੱਛਾ, ਕੀ ਕਾਰ ਹੈ ਤੁਹਾਡੀ ਕੀ?
ਕਾਰ ਆ ਜੀ ਸਰ।
ਅੱਛਾ।
ਕਾਰ ਆ, ਪਰ ਜਿਹੜਾ ਚਲਾਨ ਕੱਟਿਆ ਗਿਆ, ਚਲਾਨ ਹੈਲਮਟ ਨਾ ਪਹਿਨਣ ਦਾ ਕੱਟਿਆ ਗਿਆ ਜੀ।
ਅੱਛਾ।
ਹਾਂਜੀ।
ਤੇ ਕਿਹਦੀ ਕਸੂਰ ਹੈ ਜੀ ਇਹ?
ਸਰ, ਇਹ ਪੁਲਿਸ ਅਫਸਰ ਦੀ ਮਿਸਟੇਕ ਹੈ ਜੀ। ਇਸ ਸੰਬੰਧੀ ਮੈਂ ਟ੍ਰੈਫਿਕ ਦਫ਼ਤਰ ਮਿਲਿਆ ਸੀ। ਉਹਨਾਂ ਨੇ ਕਿਹਾ ਕਿ ਇਹ ਟਾਈਪਿੰਗ ਮਿਸਟੇਕ ਹੈ, ਅਸੀਂ ਕਲੀਅਰ ਕਰ ਦਿਆਂਗੇ ਇਸੇ ਹਫਤੇ। ਪਰ ਅੱਜ ਦੂਸਰਾ ਹਫਤਾ ਬੀਤ ਗਿਆ ਜੀ, ਹਜੇ ਤੱਕ ਮੇਰਾ ਚਲਾਨ ਗੱਡੀ ਦਾ ਉਸ ਤਰ੍ਹਾਂ ਬੋਲ ਰਿਹਾ।
ਅੱਛਾ, ਤੁਹਾਡੀ ਕੀ ਮੰਗ ਆ?
ਸਰ, ਇਹੀ ਵੀ ਮੇਰਾ ਜਿਹੜਾ ਡਿਸਪੋਜ਼ ਆਫ ਹੋਣਾ ਚਾਹੀਦਾ ਚਲਾਨ। ਘਰੇ ਖੜੀ ਗੱਡੀ ਦਾ ਚਲਾਨ ਕੱਟਿਆ ਗਿਆ, ਉਹਦੇ ਲਈ ਮੈਂ ਦੋਸ਼ੀ ਨਹੀਂ ਹੈਗਾ। ਉਹਦਾ ਡਿਸਪੋਜ਼ ਹੋਣਾ ਚਾਹੀਦਾ।
ਸੀਸੀਟੀਵੀ ਹੈ ਤੁਹਾਡੇ ਕੋਲ?
ਸੀਸੀਟੀਵੀ ਹੈ ਸਰ, ਮੇਰਾ ਘਰੇ ਲੱਗਿਆ ਹੋਇਆ, ਉਹਦੀ ਰਿਕਾਰਡਿੰਗ ਹੈ।
ਅੱਛਾ।
ਘਰੇ ਖੜੀ ਹੋਈ ਗੱਡੀ।
ਤੇ ਚਲਾਨ ਹੈਲਮਟ ਦਾ ਕੱਟਿਆ ਗਿਆ?
ਚਲਾਨ ਹੈਲਮਟ ਦਾ ਕੱਟਿਆ ਜੀ, ਕੱਟਿਆ ਗੱਡੀ ਦਾ ਜੀ। ਗੱਡੀ ਘਰੇ ਖੜੀ ਹੋਈ ਹੈ ਜੀ, ਕੈਮਰੇ ਦੀ ਰਿਕਾਰਡਿੰਗ ਮੇਰੇ ਕੋਲੇ ਹੈ।
ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ?
ਸਰ, ਉਹਨਾਂ ਨੇ ਤਾਂ ਇਹੀ ਕਿਹਾ ਵੀ ਟਾਈਪਿੰਗ ਮਿਸਟੇਕ ਹੋਈ ਆ, ਵੀ ਅਸੀਂ ਕਲੀਅਰ ਕਰ ਦਿਆਂਗੇ ਜੀ।
ਅੱਛਾ।